ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome my YouTube channel ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ 'ਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਾ ਬਲੌਗ ਆਪਾਂ ਕਰਦਾ ਸਟਾਰਟ। ਤੇ ਅੱਜ ਆਪਾਂ ਰਾਤ ਦੇ ਵਿੱਚ ਕੀ ਪ੍ਰੋਗਰਾਮ ਕਰਦੇ ਆ, ਕੀ ਮਿੱਥਦੇ ਆ, ਕੀ ਕੰਮ ਕਰਦੇ ਆ, ਸਭ ਕੁਝ ਦਿਖਾਉਂਦੇ ਰਵਾਂਗੇ ਆਪਾਂ ਤੁਹਾਨੂੰ। ਜੋ ਆਪਾਂ ਪਿੱਛੇ ਕੰਮ ਛੱਡ ਆਏ ਉਹ ਤੁਹਾਨੂੰ ਨਹੀਂ ਦਿਖਾਏ। ਤੇ ਸਾਡੇ ਫੋਰਮੈਨ ਸਾਹਿਬ ਸਾਨੂੰ ਲੈ ਕੇ ਜਾਂਦੇ ਹੋਏ ਡਿਊਟੀ, ਤੇ ਇੱਧਰ ਸਾਡੇ ਸੀਨੀਅਰ ਸੈਕੰਡਰੀ ਸਕੂਲ ਦੇ ਇੰਚਾਰਜ ਜਤਿੰਦਰ ਸਿੰਘ ਢਿੱਲੋਂ, ਇੱਧਰ ਸਾਡੇ ਆ ਗਏ ਸੂਬੇਦਾਰ ਸਾਹਿਬ ਰਿਟਾਇਰ, ਕੌਣ ਸੀ ਯੂਨੀਅਨ? ਸਿੱਖ ਯੂਨੀਅਨ, ਸਿੱਖ ਰੈਜੀਮੈਂਟ ਦੇ ਰਿਟਾਇਰ ਸੂਬੇਦਾਰ ਸਾਹਿਬ।
ਸਿੱਖ ਰੈਜੀਮੈਂਟ।
ਇਹਨਾਂ ਦੇ ਅਗੇਨ ਮਾਈ ਕੀ ਅਗੇਨ ਕੀ ਕਹਿੰਦੇ ਹੁੰਦੇ ਉਹ ਅਗਵਾਈ 'ਚ ਮਤਲਬ ਅੱਜ ਕੰਮ ਚੱਲਣਾ ਹੈ। ਜੋ ਵੀ ਇਹ ਸਾਨੂੰ ਕਹਿਣਗੇ, ਆਗਿਆ ਦੇਣਗੇ, ਉਸ ਹਿਸਾਬ ਨਾਲ ਹੀ ਚੱਲਾਂਗੇ। ਤੇ ਢਿੱਲੋਂ ਸੰਗਦਾ ਥੋੜ੍ਹਾ ਜਿਹਾ, ਉਹ ਕਰਕੇ ਨਹੀਂ ਬੋਲਦਾ। ਇਹਨੇ ਮੂੰਹ ਤੋਂ ਬੁੱਲ ਤੋਂ ਬੁੱਲ ਨਹੀਂ ਚੁੱਕਣਾ, ਦੰਦ ਤੋਂ ਦੰਦ ਨਹੀਂ ਚੁੱਕਣਾ। ਹੁਣ ਫੋਨ ਦੇ ਵਿੱਚ ਲੱਗਦੇ ਹੋਏ ਇਹ ਭਾਂਡਾ ਬਣਾਉਂਦੇ ਹੋਏ ਹੁਣ ਸਾਹਮਣੇ। ਹੋਰ ਮੈਂ ਵੀ ਹੱਸੇ ਥੋੜ੍ਹਾ ਜਿਹਾ, ਦੰਦ ਦਿਖੇ ਆ ਬਾਹਰ ਥੋੜ੍ਹੇ ਜਿਹੇ। ਠੀਕ, ਇੱਧਰ ਦਵਾਈਆਂ ਚੱਲਣ ਦੀਆਂ, ਇਹ ਤੁਹਾਨੂੰ ਦਿਖਾਈਆਂ ਨਹੀਂ ਸੱਚ। ਦਵਾਈਆਂ ਚੱਲਣ ਦੀਆਂ ਵਾ, ਇੱਧਰ ਵੀ ਚੱਲਣ ਦੀਆਂ ਮੇਰੀਆਂ ਵੀ ਤੇ ਇੱਧਰ ਵੀ ਚੱਲਣ ਦੀਆਂ।
ਹੋਰ ਹੋਰ ਮੈਨੂੰ ਖੁਸ਼ਕੀ ਚ
ਮੈਂ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਢਿੱਲਾ, ਇੰਨਾ ਵੀ ਜ਼ਿਆਦਾ ਨਹੀਂ। ਅੱਛਾ ਠੀਕ ਆ, ਹੋਰ ਠੀਕ ਠਾਕ ਹੋ?
ਅਸੀਂ ਤੁਹਾਡੇ ਤੋਂ ਵੀ ਜ਼ਿਆਦਾ ਢਿੱਲੇ ਹੋ ਗਏ।
ਅੱਛਾ, ਤੁਸੀਂ ਸਾਡੇ ਮੇਰੇ ਤੋਂ ਵੀ ਜ਼ਿਆਦਾ ਹੋ ਗਏ।
ਦੋ ਘੰਟੇ ਲਈ ਬੁਖਾਰ ਹੋ ਜਾਂਦਾ, ਮੁੜ ਕੇ ਫੇਰ ਉਤਰ ਜਾਂਦਾ।
ਮੈਂ ਤਾਂ ਕੱਲ ਫਿਰ ਟੀਕੇ ਲਵਾਏ, ਤੁਸੀਂ ਲਵਾਉਣੇ ਸੀ।
ਹੁਣ ਇਸ ਟਾਈਮ ਤੇ ਗਰਮੀ ਲੱਗਣ ਡਈ, ਫੁੱਲ ਏਸੀ ਚਲਾ ਕੇ ਸੁੱਤੇ ਬੈਠੇ ਆ। ਥੋੜੀ ਦੇਰ ਤੱਕ ਗਰਮੀ, ਥੋੜੀ ਦੇਰ ਤੱਕ ਠੰਡ ਲੱਗਣ ਲੱਗ ਪੈਣੀ ਆ, ਫੇਰ ਬੁਖਾਰ ਹੋ ਜਾਣਾ, ਦੋ ਘੰਟੇ ਨੂੰ ਫੇਰ ਉਤਰ ਜਾਣਾ।
ਓ ਠੰਡ ਲੱਗਣ ਦਾ ਮੈਨੂੰ। ਹੂੰ ਠੀਕ। ਅੱਜ ਦਾ ਕੋਈ ਪ੍ਰੋਗਰਾਮ?
ਇਹਦਾ ਪ੍ਰੋਗਰਾਮ ਜਿਹੜਾ ਕੱਲ ਦਾ ਅਧੂਰਾ ਛੱਡਾਂਗੇ, ਅੱਜ ਪੂਰਾ ਕਰਾਂਗੇ।
ਆ ਕੱਲ ਦੇ ਰਾਤੀ ਤੇ ਤੁਸੀਂ ਸਾਨੂੰ ਚੌਲ ਖਵਾਏ ਸੀ ਮਿਰਚਾਂ ਵਾਲੇ, ਅੱਜ ਕੀ ਖਵਾਉਣਾ ਤੁਸੀਂ?
ਅੱਜ ਤੁਹਾਨੂੰ ਪੂੜੀਆਂ ਤਲ ਕੇ ਅੱਜ ਜੋ ਬਣਿਆ ਉਹ ਬਸ ਜੋ ਖਾ ਲਾਂਗੇ।
ਠੀਕ ਹੈ ਜੀ। ਨਹੀਂ, ਰਾਤ ਨੂੰ ਇੱਕ ਦੋ ਵਜੇ ਜਦੋਂ ਭੁੱਖ ਲੱਗੀ ਆਪਾਂ।
ਜਦੋਂ ਭੁੱਖ ਲੱਗੂ, ਜੋ ਬਣਿਆ ਹੋਊਗਾ ਫਿਰ ਉਹਨੂੰ ਫਰਾਈ ਕੀਤਾ ਜਾਊਗਾ।
ਓ ਵਾਓ, ਵੈਰੀ ਨਾਈਸ। ਠੀਕ ਹੈ। ਉਹ ਲਓ ਵੀ ਮਿੱਤਰੋ, ਪਹਿਲਾ ਗਾਡਰ ਆਪਾਂ ਕਢਾ ਦਿੱਤਾ ਆ ਤੇ ਪਵਨ ਬੈਠਾ ਸਾਹਮਣੇ, ਪਵਨ ਦੇ ਨਾਲ ਉਹ ਮੁੰਡਾ ਨਵਾਂ ਭਰਤੀ ਕੀਤਾ, ਤੇ ਦੋ ਬੰਦੇ ਆਪਣੇ ਇਹ ਬੈਠੇ, ਚਮਕਿੱਦੜ ਤੇ ਖੁੰਡ।
ਨਵਾਂ ਭਰਤੀ ਕੀਤਾ, ਨਿਊ। ਹਾਈ ਹਾਈ ਗਾਇਸ,
ਖੁੰਡ ਨੂੰ ਤੁਸੀਂ ਜਾਣਦੇ ਹੋ, ਇਹਨੂੰ ਤਾਂ ਚੰਗੀ ਤਰ੍ਹਾਂ ਜਾਣਦੇ ਹੋ ਤੁਸੀਂ, ਤੇ ਇਹ ਬੰਦਾ ਥੋੜਾ ਨਵਾਂ, ਇਹਨੂੰ ਵੀ ਜਾਣ ਜਾਓ।
ਹਾਈ ਗਾਇਸ, ਮੈਂ ਮਿਨੀ ਬਲੌਗਰ ਆ।
ਇਹ ਮਿੰਨੀ ਬਲੌਗਰ ਨਹੀਂ ਹੈ, ਇਹ ਕੁੱਤਾ ਬਲੌਗਰ।
ਤੇ ਤੋਂ ਬਾਅਦ ਬਲੌਗ ਮੈਂ ਬਣਾਉਣਾ।
ਕਦੀ ਕਦੀ ਇਹ ਕਲਿੱਪਾਂ ਲੈ ਆਂਦਾ ਹੁੰਦਾ ਮੇਰੀਆਂ। ਲੈ ਹੁਣ ਵੀ ਕਲਿੱਪ ਲੈ
ਸਲੋ ਸਲੋ ਸਲੋ।
ਖਲੋ ਜਾ। ਚੱਲ ਆਉਣ ਲੱਗਾ ਮੈਂ ਗੱਡੀ ਪਾਰਨ, ਗੇਰ ਨਹੀਂ ਪੈਂਦਾ, ਦੇਖਦਾ ਕਿਤੇ।
ਗੱਡੀ ਸੱਟ ਜ਼ਿਆਦੀ ਆ।
ਗੱਡੀ ਸੈੱਟ ਨਹੀਂ ਆ, ਤੈਨੂੰ ਮੈਂ ਗੱਲ ਦੱਸਦਾ।
ਅਸੀਂ ਰਾਧਾ ਸੁਆਮੀ ਆ।
ਇਹ ਮੈਂ ਜਿਹੜੇ ਟੀਕੇ ਨਹੀਂ ਲਵਾ ਕੇ ਆਉਂਦਾ ਉਤੋਂ, ਉਹ ਹੀ ਜ਼ਿਆਦਾ ਸੈੱਟ ਕਰ ਦਿੰਦੇ ਸਨ।
ਹੂੰ ਬੰਦਾ ਲੈ ਠੀਕ ਹੀ ਨਹੀਂ ਆ, ਕਰਨਾ ਕੀ ਆ।
ਲੋ ਵੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮਹਾਰਾਜ ਦੀ ਕਿਰਪਾ ਨਾਲ
ਤੇ ਕੁਝ ਆਪਾਂ ਠੀਕ ਹੋ ਗਏ ਆ ਲਗਭਗ ਸੱਠ ਸੱਤਰ ਪਰਸੈਂਟ। ਤੇ ਵੀਡੀਓ ਹੁਣ ਆਹੋ ਦੇਸੀ ਘਿਓ ਮੰਗਾ ਲਿਆ ਸੀ, ਤੇ ਹੁਣ ਆਪਾਂ ਚੜ੍ਹਦੀਆਂ ਤੋਂ ਚੜ੍ਹਦੀਆਂ ਵੀਡੀਓ ਲੈ ਕੇ ਆਇਆ ਕਰਨੀਆਂ ਤੁਹਾਡੇ ਲਈ।
ਵੀਹ ਕਿਲੋ ਹੀ ਦੇਸੀ ਘਿਓ ਮੰਗਾ ਲਿਆ ਤੇ ਹੁਣ ਹੋਰ ਠੀਕ ਹੋ ਜਾਣਾ। ਵੀਹ ਕਿਲੋ ਪਰ ਸਿਰੇ ਦਾ ਸਿਰਾ।
ਤੇ ਤੁਸੀਂ ਸਾਡੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, like, comment, share, subscribe channel ਨੂੰ ਜ਼ਰੂਰ ਕਰਿਆ ਕਰੋ।
ਥੋੜਾ ਬੋੜਾ ਫ੍ਰੀ ਟਾਈਮ ਹੋਊਗਾ ਤਾਂ ਅਸੀਂ ਬੈਲ ਆਈਕਨ ਵੀ ਕਨੈਕਟ ਕਰੋ।
ਤੇ ਬਾਕੀ ਜੋ ਵੀ ਗੱਲਬਾਤ ਆ ਉਹ ਤੁਹਾਨੂੰ ਆਪਾਂ ਦਿਖਾਉਂਦੇ ਰਵਾਂਗੇ। ਤੇ ਬਾਕੀ ਇਦਾਂ ਆ ਕਿ ਮਿੱਤਰਾ, ਜੇ ਤੂੰ ਦੁਸ਼ਮਣੀ ਪਾ ਹੀ ਲਈ ਹੈ ਨਾ, ਤੇ ਫਿਰ ਚੰਗੀ ਤਰ੍ਹਾਂ ਨਿਭਾਵੀਂ, ਸਾਨੂੰ ਨਹੀਂ ਕੋਈ ਪਰਵਾਹ।
ਸਾਨੂੰ ਨੀ ਸਾਨੂੰ ਨੀ ਕੋਈ ਪਰਵਾਹ, ਤੇਰੇ ਨਾਲ ਭਾਵੇਂ ਐਮ ਐਲ ਏ ਹੋਵੇ ਤੇ ਭਾਵੇਂ ਹੋਵੇ ਸਰਪੰਚ ਤੇ ਭਾਵੇਂ ਹੋਵੇ ਪੰਚ,
ਸਾਨੂੰ ਭਾਵੇਂ ਸਰਪੰਚ ਪੰਚ ਭਾਵੇਂ ਨਹੀਂ ਨਹੀਂ ਭਾਵੇਂ ਲੈ ਐਮ ਐਲ ਏ ਤੇ ਭਾਵੇਂ ਹੋਵੇ ਐਮ ਪੀ, ਇੱਥੇ ਗੱਲ ਬਣਦੀ ਹੂੰ।
ਐਮ ਪੀ।
ਤੇ ਸਾਡੇ ਫੋਰਮੈਨ ਆਉਂਦੇ ਹੋਏ ਸਾਹਮਣੇ ਸਾਨੂੰ ਦਿਖਦੇ ਹੋਏ ਸਾਡੀਆਂ ਨਜ਼ਰਾਂ ਦੇ ਸਾਹਮਣੇ ਕਾਲ ਤੇ ਲੱਗੇ ਹੋਏ ਨੇ।
ਲੱਸੀ ਕਰਕੇ ਆਏ ਨੇ ਸੇਫਟੀ ਵਾਲੇ।
ਤੇ wow, very nice, okay, thank you, nice nice person.
क्यों, दारू पी के थोड़ी duty जाओगे? नहीं नहीं, दारू दारू पी के कोई ड्यूटी नहीं जा सकती। सबके लिए किसके लिए बोल रहे हो?
आपसे पूछ रहा हूँ मैं, मतलब कोई नहीं जा सकता दारू पी के भी?
नहीं, सबके लिए किसके लिए बोल रहे हो ना, कोई और नाम भी तो लो किसी का।
All of you,
हैं?
all of you.
You का मतलब मैं तो पीता ही नहीं हूँ।
नहीं, मैं आपसे नहीं बोल रहा, मैं जो बोल रहा हूँ आप।
नहीं, यू तो यू तो मैं भी तो आता हूँ यू में।
हाँ जी, हम नहीं जा सकते ही ना, बस।
ਕਰ ਕਰਦੇ।
ਲਓ ਵੀ ਮਿੱਤਰੋ, ਬਲੌਗ ਆਪਾਂ ਨੂੰ ਬੰਦ ਕਰਨਾ ਪਿਆ ਸੀ ਕਿ ਪੋਲੋ ਜੁਆਇੰਟ ਕਰਾਉਣਾ ਹੈ, ਬੰਦਿਆਂ ਦਾ ਹੁੰਦਾ ਨਹੀਂ ਆ। ਆ ਹੁਣ ਪੋਲੋ ਜੁਆਇੰਟ ਹੋ ਗਿਆ, ਟ੍ਰੈਫਿਕ ਬਹੁਤ ਤੇਜ਼ ਆ। ਹੁਣ ਆਪਾਂ ਜਾਵਾਂਗੇ ਗੱਡੀ 'ਚ ਤੇ ਇਹ ਦੇਖੋ ਹਾਂ ਆ ਸਨੋਜ ਬਾਈ ਵੀ ਆਏ ਆ ਨਾਈਟ ਡਿਊਟੀ। ਆਈ ਨਾਈਟ ਡਿਊਟੀ ਨਾਈਟ। ਓਏ ਇੱਥੇ ਨਾ ਬਹੋ ਓਏ, ਓਏ ਪਵਨ ਅੱਗੇ ਬਹਿ ਜਾਓ, ਅੱਗੇ ਬਹਿ ਜਾਓ, ਇੱਥੇ ਟਰਾਵੇ ਹਾਂ ਕੰਨੇ ਇੱਕੋ ਹੀ ਜਾਣਾ ਵਾ। ਵਾਹ ਲੈਂਡ
ਮਿੱਤਰੋ, ਆਪਾਂ ਗਾਡਰ ਲੋਡ ਕਰਨ ਆ ਗਏ, ਲਾਈਟਾਂ ਬਹੁਤ ਪੈਂਦੀਆਂ ਤੇ ਗਾਡਰ ਰਹਿ ਗਏ ਆਪਣੇ ਬਸ ਦੋ ਹੀ। ਉਹ ਜਿਹੜਾ ਗਾਡਰ ਪਿਆ ਅੱਗੇ ਉਹਨੂੰ ਇਗਨੋਰ ਕਰਿਓ, ਉਹ ਲਾਂਚਿੰਗ ਦਾ ਹੈ, ਉੱਥੇ ਪਿਆ ਰਹਿਣਾ। ਤੇ ਬਾਕੀ ਕੈਂਡਰੀਆਂ ਇਹਨਾਂ ਦੀਆਂ ਨਵੀਆਂ ਲੱਗੀਆਂ। ਇੱਥੇ ਜੇ ਕੈਮਰਾ ਚੱਲ ਜਾਂਦਾ ਉਦੋਂ ਥੋੜਾ ਜਿਹਾ ਧੁੰਦਲਾ ਹੋ ਜਾਂਦਾ, ਇਹ ਇੱਥੇ ਸੈੱਟ ਰਹਿੰਦਾ। ਤੇ ਚਾਲੂ ਕਰ ਲੋ, ਕਿਉਂ ਨਹੀਂ ਤੁਹਾਡਾ ਜੀ ਕਰਦਾ ਚੇਲੇ ਉਸਤਾਦ ਦਾ?
ਉਸਤਾਦ ਤੇ ਬੈਠਾ ਬੈਠਾ ਨਾਲ ਚੇਲਾ ਵੀ ਬੈਠਾ ਉੱਥੇ ਆਰਾਮ ਨਾਲ। ਉਸਤਾਦ ਤੇ ਬੈਠਾ ਬੈਠਾ ਨਾਲ ਚੇਲਾ ਵੀ ਬੈਠਾ, ਉਹ ਵੀ ਨਹੀਂ ਆਉਣ ਦਿਆ।
ਕੀ ਕਰੀਏ?
ਖੁੰਡ ਲਾਓ
ਉਹ ਭਰਾਵਾ, ਉਹ ਐਕਸਲ ਤੇ ਵੜ ਜਾਂਦੇ ਅੰਦਰ।
ਯਾਰ, ਖੁੰਡ ਤੇ ਤੁਸੀਂ ਉੱਤੋਂ ਦੀ ਲਾਉਣਾ।
ਉਹ ਮਸ਼ੀਨ ਇੱਥੇ ਆਏ, ਉਹ ਮਸ਼ੀਨ ਇੱਥੇ ਆਉਣੀ ਆ, ਫੇਰ ਲੂਜ ਜਾਣਾ।
ਉਹ ਖੁੰਡ ਉਹ ਉੱਥੇ ਕਟਿੰਗ ਮਾਰ ਕੇ ਪਰਲੀ ਸਾਈਡ ਲੈ ਲਓ। ਉਹ ਲੱਗ ਜਾਣਾ ਐਕਸਲ।
ਉਹ ਲੈਂਦੇ ਮਹਾਰਾਜ।
ਕੀ ਦੇਖੀ ਜਾਂਦੇ ਤੁਸੀਂ?
ਮੈਂ ਰਾਤ ਵਾਲਾ ਬਲੌਗ
ਆ ਰਾਤ ਵਾਲਾ ਵਲੌਗ ਚੱਲਣ ਦਿਆ ਇੱਧਰ। ਵਾਹ ਵਾਹ ਵਾਹ। ਤੂੰ ਚ- ਉਸਤਾਦ ਤੇ ਬੈਠਾ ਬੈਠਾ, ਤੂੰ ਉੱਥੇ ਕੀ ਕਰਨ ਦਿਆ ਬੈਠਾ? ਤੇਰਾ ਫਰਜ਼ ਨਹੀਂ ਆਉਂਦਾ ਉਸਤਾਦ ਦੇ ਸਾਹਮ ਉਸਤਾਦ
ਆਂਡੇ ਗਿਣਦਾ ਮੇਰੇ, ਮੇਰੇ ਆਂਡੇ ਗਿਣਦਾ। ਨਹੀਂ ਨਹੀਂ ਨਹੀਂ, ਮੈਂ ਆਂਡੇ ਦੇ ਦੇ, ਮੇਰੇ ਆਂਡੇ ਗਿਣਦਾ ਸੀ।
ਉਸਤਾਦ ਦੇ ਸਾਹਮਣੇ ਬਹੀਦਾ ਨਹੀਂ ਆ ਕੋਲ ਉੱਚੀ ਜਗ੍ਹਾ ਤੇ।
ਮੈਂ ਸਾਡੇ ਬਾਲਾ ਵੇਖਣੇ, ਸਾਡੇ ਬਾਲਾ ਜੀ। ਲੈ, ਉਹਨੇ ਵਿਆਹ ਕਰਾਉਣਾ ਨੇ, ਵੇਖੂ ਫੇਰ ਹੀ ਆ ਸਾਡੇ ਬਾਲਾ ਜੀ।
ਸੜਬਾਲਾ ਜੀ ਨਹੀਂ ਵੇਖਣੀ ਤੂੰ। ਸੋਹਣਾ ਆ ਗਿਆ ਨਾ ਦੇ, ਸੋਹਣਾ ਖੁੰਡ ਫਸਾਉਣ ਲੱਗਾ ਹੁਣ।
ਹਾਂ, ਬਾਅਦ ਚ
ਤੁਸੀਂ ਖੁੰਡ ਨਹੀਂ ਫਸਾਇਆ, ਸੋਹਣਾ ਖੁੰਡ ਫਸਾਉਣ ਲੱਗਾ।
ਯਾਰ ਚਾਲੂ ਕਰ, ਵੇਖੀਏ, ਚੁੱਕ ਕੇ ਪਿੱਛੇ ਲੈ ਲੈਣੇ, ਹੋਰ ਕੀ ਆ।
ਹੈਂ?
ਜਾ ਚਾਲੂ ਕਰ।
ਨਾ ਰੁਕ ਜਾਓ, ਆ ਲੈਣ ਲੱਗ ਲੈਣ।
ਉਹ ਚੁੱਕ ਕੇ ਲੈ ਆਉਣੇ, ਫਿਰ ਪਿਛਾਂ ਮਸ਼ੀਨ ਪਿੱਛੇ ਲੈ ਜਾਊਗਾ ਆਪੇ ਨਾਲ ਰਹੂ ਹਵਾ ਹੀ ਕੱਢ ਰੋ ਰੱਖੀ ਆ ਫਿਰ।
ਨਹੀਂ ਨਹੀਂ, ਰੁਕ ਜਾਓ ਰੁਕ ਜਾਓ ਰੁਕ ਜਾਓ।
ਇਸੇ ਚੱਕ ਤੇ ਮੈਂ ਨਹੀਂ ਲਾਈ।
ਮਿੱਤਰੋ, ਮੀਂਹ ਬਹੁਤ ਤੇਜ਼ ਪੈਣ ਦਿਆ, ਬਹੁਤ ਤੇਜ਼ ਆ ਗਿਆ ਮੀਂਹ, ਉਹਦਾ ਕਰਕੇ ਗਾਡਰ ਰੁਕ ਹੀ ਗਿਆ ਕਿਉਂਕਿ ਮੀਂਹ ਬਹੁਤ ਤੇਜ਼ ਆ। ਤੇ ਸੋ ਆਪਾਂ ਦੋ ਮਿੰਟ ਗੱਡੀ ਚਾਲੂ ਕਰਦੇ ਹਾਂ, ਏਸੀ ਚਲਾਉਣੇ ਆ ਘੜੀ, ਮੀਂਹ ਦੀ ਵੇਟ ਕਰਦੇ ਹਾਂ। ਗਾਡਰ ਹੋ ਗਿਆ ਜਿਹੜਾ ਆਪਣਾ ਲੋਡ, ਤੇ ਆਪਾਂ ਲੈ ਕੇ ਚੱਲਦੇ ਹੁਣ ਇਹਨੂੰ ਖਾਲੀ ਕਰਦੇ ਹਾਂ। ਕ੍ਰੇਨ ਦੀ ਆਵਾਜ਼ ਬਹੁਤ ਆਉਂਦੀ, ਇਸ ਲਈ ਆਪਾਂ ਬਾਰੀ ਬੰਦ ਕਰ ਹੀ ਲਈਏ। ਤੇ ਬਾਕੀ ਆਪਾਂ ਇਹਨੂੰ ਲੈ ਕੇ ਚੱਲਾਂਗੇ ਗੱਡੀ ਮਗਰ ਮਗਰ ਤੇ ਖਾਲੀ ਕਰਾਂਗੇ। ਉੱਥੇ ਖਾਲੀ ਕਰਨ ਤੋਂ ਬਾਅਦ ਇੱਕ ਗਾਡਰ ਹੋਰ ਪਈ ਇੱਥੇ ਰੋਕ ਗਿਆ, ਉਹ ਲੈ ਕੇ ਜਾਵਾਂਗੇ, ਉਹ ਵੀ ਖਾਲੀ ਕਰਾਂਗੇ। ਦੇਖੋ ਆਰਾਮ ਨਾਲ ਪੰਜ ਛੇ ਵੱਜ ਹੀ ਜਾਣੇ ਆ, ਟਾਈਮ ਅਜੇ ਡੇਢ ਦਾ ਹੋਇਆ ਮੇਰੇ ਹਿਸਾਬ। ਹਾਂ, ਡੇਢ ਦਾ ਹੋ ਗਿਆ ਪੂਰਾ, ਤੁਹਾਨੂੰ ਡੇਢ ਦੱਸਿਆ, ਡੇਢ ਦਾ ਹੋ ਗਿਆ। ਇੱਕ ਵੱਜ ਕੇ ਤੇ ਬੱਤੀ ਮਿੰਟ ਹੋ ਗਏ ਨੇ। ਤੇ ਮੰਨ ਲਓ ਇੱਕ ਘੰਟਾ ਲੱਗ ਜਾਊਗਾ, ਹਾਂ, ਢਾਈ ਵਜੇ ਤੱਕ ਵਾਪਸ ਆ ਜਾਊ, ਢਾਈ ਵਜੇ, ਚਾਰ ਪੰਜ ਵੱਜ ਜਾਣੇ, ਪੰਜ ਵੱਜ ਜਾਣੇ ਛੇ ਆਰਾਮ ਨਾਲ, ਜੇ ਮੀਂਹ ਮੂੰਹ ਆਇਆ ਤਾਂ ਸੱਤ ਅੱਠ ਵੀ ਵੱਜ ਸਕਦੇ, ਜੇ ਮੀਂਹ ਨਾ ਹੀ ਆਵੇ, ਖਾਲੀ ਹੋ ਜਾਏ। ਚਲੋ ਲੋ ਵੀ ਲਾਸਟ ਗਾਡਰ ਨਿਕਲਣ ਲੱਗਾ ਤੇ ਛਤੜੀ ਲੈ ਕੇ ਆ ਗਿਆ,
ਵੇ ਖੁਸ਼ੀ ਵੇ ਖੁਸ਼ੀ, ਮੂੰਹ ਤੇ ਖੁਸ਼ੀ।
ਛਤੜੀ ਲੈ ਕੇ ਆ ਗਿਆ ਲਾਸਟ ਗਾਡਰ ਤੇ, ਪਹਿਲਾਂ ਕਿਤੇ ਦਿਖਿਆ ਨਹੀਂ।
ਆ ਗਾਰਡ ਨਹੀਂ ਲਾਈਟ ਕਰਦੇ ਹੋਏ, ਗਾਰਡ ਨਹੀਂ ਲਾਈਟ ਕਰਦੇ ਹੋਏ।
ਉਹ ਵਾਹ, ਵਾਸੀਆਂ ਵੀ ਲੈਂਦੇ ਹੋਏ, ਨਾਲ ਖੱਟਾ ਹੈਲਮਟ ਸਾਡਾ ਬੰਦਾ
ਟੋਪੂ, ਇਹਦਾ ਨਾਂ ਹੈ ਫੂਸੀ, ਇਹਦਾ ਨਾਂ ਹੈ ਫੂਸੀ।
ਟੋਬੋ ਆਏ ਕਰਦਾ ਆ। ਇਹਨੂੰ ਡਰਾਇਆ ਜਾਏ, ਲੱਤ ਜੀ ਨੇ ਘੁਮਾ,
ਉਹ ਭਰਾਵਾ ਕਰੇ ਘੁਮਾ ਦੇ ਪਿੱਛੋਂ, ਇਹ ਤਾਂ ਦੂਰ ਰੱਖੋ।
ਲੱਤ ਜੀ ਨੇ ਘੁਮਾ ਕੇ ਮਾਰੇ ਕਿਤੇ।
ਵੱਜਣੀ ਬੜੀ ਲੋਲੀ ਆ। ਆ ਇੱਧਰ ਵੀਡੀਓ ਚੈੱਕ ਕਰੋ।
ਹੂੰ ਕਾਪੀਰਾਈਟ ਆ ਜਾਣਾ, ਬਸ ਕਰੋ। ਕਾਪੀਰਾਈਟ ਆ ਜਾਣਾ, ਕਾਪੀਰਾਈਟ। ਚੈਨ ਟੁੱਟ ਗਈ ਆ ਤੇ ਫੋਰਮੈਨ ਸਾਡਾ ਸਟਰਗਲ ਕਰ ਕਰਕੇ, ਕੀ ਕਹਿੰਦੇ, ਸਟਰਗਲਰ, ਸਟਰਗਲ ਕਰ ਕਰਕੇ ਨਾ ਤੇ ਇੱਥੇ ਬਹਿਣ ਵਾਸਤੇ ਆਉਂਦੇ ਆ ਤੇ ਮੈਂ ਸ਼ੀਟ ਸਾਫ਼ ਕਰਕੇ ਰੱਖਦਾ। ਆਓ ਆਓ,
ਮੈਂ ਕਿਹਾ ਲੱਗ ਗਿਆ ਜੀ।
ਲਾਗੇ ਆ ਜਾਓ ਆ। ਤੇ ਚੈਨ ਚੈਨ ਨੇ ਸਾਨੂੰ ਵਿਛੋੜਾ ਦੇਤਾ ਬਹੁਤ ਵੱਡਾ, ਟੁੱਟ ਗਈ ਆ।
ਇੱਕ ਗੱਲ ਕਹਿਣੀ ਚਾਹੁੰਦਾ, ਜੇ ਕੋਈ ਭਕਾਈ ਮਾਰਨ ਦਾ ਚਲਾਨ ਹੁੰਦਾ ਨਾ ਕਿਤੇ, ਤੁਹਾਡਾ ਪਹਿਲੇ ਨੰਬਰ ਤੇ ਹੋਣਾ ਸੀ।
ਹਾਂਜੀ ਕੋਚ। ਨਹੀਂ ਨਹੀਂ ਨਹੀਂ, ਪਹਿਲੇ ਨੰਬਰ ਤੇ ਹੋਰ ਬੰਦੇ ਹੈਗੇ ਸ਼ੰਮੀ ਹੋਣੀ। ਕੱਲ ਨੂੰ ਕੁਸ਼ਤੀ ਹੈਗੀ ਮੇਰੀ ਤੇ ਸੋਹਣੇ ਸਿੰਘ ਦੀ। ਸੋਹਣਾ ਕਿਹੜੇ ਖਾੜੇ 'ਚ?
ਇਹੋ ਖਾੜਾ ਵਧੀਆ।
ਦਲ ਦਲ ਦਲੀਏ 'ਚ ਦੰਗਲ ਦੰਗਲ।
ਦੰਗਲ ਦੰਗਲ ਦੰਗਲ।
ਪੋਸਟਰ ਛਪਾ ਦਿਓ ਅੱਜ ਹੀ ਓਏ, ਪੋਸਟਰ ਛਪਾ ਦਿਓ ਅੱਜ ਪਰਸੋਂ। ਹੈਂ, ਆਹੋ
ਕੁਸ਼ਤੀ ਚੱਕੜ ਚ ਹੋਣੀ ਚਾਹੀਦੀ।
ਪੋਸਟਰ ਛਪਾ ਦਿਓ।
ਹਜ਼ਾਰ ਹਜ਼ਾਰ ਰੱਖਣਾ ਨਾਮ।
ਯਾਰ ਨਹੀਂ, ਪੰਜ ਪੰਜ ਸੌ ਵਾ,
ਪੰਜ ਸੌ ਰੁਪਏ ਦਾ ਸਰਫੀ ਲੱਗ ਜਾਣਾ।
ਸਪਰੈਟ ਦੀ ਸਪਰੈਟ ਦੀ ਬੋਲ ਰੱਖੀ ਨਾਲ।
ਪੰਜ ਪੰਜ ਸੌ ਰੁਪਿਆ ਵੀਰ।
ਉਹ ਮਾੜੀ ਇੱਧਰ ਨੂੰ ਯਾਰ, ਇੱਧਰ ਨੂੰ ਹਟੇ ਹਟੇ ਇੱਕ ਮਿੰਟ। ਉਹ ਉਹ ਭਰਾ ਮੇਰੇ, ਉਹ ਦੋ ਮਿੰਟ ਇੱਧਰ ਨੂੰ ਕਰਿਓ ਯਾਰ, ਹੱਥ ਕਰਿਓ ਇੱਧਰ ਨੂੰ। ਕਿੰਨੀਆਂ ਕੜੀਆਂ ਲੈ ਕੇ ਆਂਦੀਆਂ?
ਦੋ ਦੋ ਹੀ ਪੈਣੀਆਂ।
ਦੋ।
ਆ ਥੱਲੇ ਵਾਲੀ ਪਿੰਨ ਕੱਢੋ ਨਾ ਫਿਰ, ਆਹ ਥੱਲੇ ਵਾਲੀ।
ਨਹੀਂ ਨਹੀਂ, ਇੱਕ ਇਧਰੋਂ ਨਿਕਲਣੀ ਆ, ਇੱਕ ਇਧਰੋਂ ਟੁੱਟੀ, ਇੱਕ ਉਧਰੋਂ ਟੁੱਟੀ।
ਉਹ ਇੱਧਰ ਨਾਲ ਪੈਣੀ ਆ।
ਆ ਤੂੰ ਮੜਿਆ ਇੱਧਰ ਨੂੰ।
ਨਾਲੇ ਭਾਜੀ ਵੀ ਵਲੌਗ ਵਿੱਚ ਆਉਂਦੇ ਤੁਸੀਂ।
ਹੁਣੇ ਲੱਗੋ ਲੱਗੋ ਹੁਣ ਬਲੌਗ ਜਿੱਥੋਂ ਬਲੌਗ ਬਲੌਗ ਹੀ ਬਣਾ ਲਈ ਆ।
ਤੋੜ ਦੋ, ਤੋੜ ਦੋ, ਕੱਢੋ।
ਯਾਰ ਤਿੰਨ ਲੈਣੀਆਂ ਜਿਹਦੇ ਨਾਲ ਤੈਨੂੰ ਪਤਾ।
ਹੈਂ,
ਪਿੰਨ ਪਾ ਕੇ ਵੇਖੀ ਪਹਿਲਾਂ, ਪਿੰਨ ਆਉਂਦੀ ਪਈ ਹੈ ਵਿੱਚ।
ਵੇਖੀ ਪਾ ਕੇ।
ਇਹਦੇ ਚ ਹੈ, ਇਹਦੇ ਚ ਆਹ ਤੇ ਟੁੱਟਾ ਆ।
ਗ੍ਰਾਈਂਡਰ ਨਾ ਗ੍ਰਾਈਂਡਰ ਨਾ ਮਾਰਨਾ ਪਵੇ ਮੁੜ ਕੇ ਉਹਦੇ ਵਾਂਗੂ।
ਥੋੜਾ ਪਰੇ ਪਰੇ ਹੋ ਕੇ ਖਲੋ ਨਾ ਤੁਸੀਂ, ਤੇ ਭੀੜ ਪਾਈ ਆ ਇੱਕੇ ਜਗ੍ਹਾ।
ਚੈਨ ਵੀ ਦਿਖੇ ਅਗਲਾ।
ਉਹ ਲੈ ਗਿਆ ਢੋਲ ਢੂਲ ਜੇ ਖਾਰੇ ਤੇ ਸਵੇਰੇ ਖਾਣਾ ਨਹੀਂ ਆ।
ਆ ਹਾਂ ਅੱਛਾ, ਆਓ ਇੱਕ ਢੋਲੀ
ਪਹਿਲਾਂ ਇਹਨੂੰ ਪੁੱਛ ਲੰਗੋਟ ਬੰਨੇ ਹੁੰਦਾ ਸੀ।
ਲੰਗੋਟ ਬੰਨਿਆ ਏ ਕੱਸੇ ਨਾ,
ਉਹ ਵੀ ਤਾਂ ਪਾਟਾ।
ਓਏ ਉਹ ਮੂੰਹ ਫੈਲ ਗਿਆ ਉਹਦਾ ਸਾਰਾ।
ਉਹ ਫਿਰ ਤੋਂ ਫੈਲ ਗਿਆ ਤੇ ਤੈਨੂੰ ਕੱਢ ਦੋ, ਤੋੜ ਦੋ।
ਯਾਰ ਮੇਰੀ ਗੱਲ ਸੁਣੋ।
ਮਿੱਤਰੋ, ਉੱਥੋਂ ਆਪਾਂ ਕ੍ਰੇਨ ਇੱਥੇ ਲੈ ਆਏ ਆ, ਚੈਨ ਆਪਾਂ ਜੋੜ ਲਈ ਆ।
ਡਾਕਟਰ ਜਗਾਲ
ਇਹ ਹੈਲਪਰ ਕ੍ਰੇਨ ਦਾ,
ਵੀ ਰਹੂਗਾ,
ਜਗਾਰਾ ਵੀ ਲਾਵਾਂ ਮੇਰੇ ਮਾਰ ਕੇ ਕਦੇ ਵੀ।
ਇਹ ਸੋਹਣਾ ਸਿੰਘ ਜੀ, ਇਹ ਉਸਤਾਦ ਜੀ।
ਡਾਕਟਰ ਜਗਾਲ ਵਾਲੀ ਛਤੜੀ ਫੜੀ ਆਪਾਂ ਤੇ ਹਾਲ।
ਉਸਤਾਦ ਹੋਣਾ ਦੀ ਹਾਲਤ ਵੇਖੋ, ਉਸਤਾਦ ਹੋਣੀ ਚਿੱਕੜ ਵਰਗੇ ਹੋਏ ਪਏ ਆ।
ਇਹ ਕਮਾਈ ਹੈ ਸਾਡੀ, ਮਿਹਨਤ ਦੀ ਕਮਾਈ ਹੈ।
ਹਾਂ, ਆ ਵੇਖੋ, ਪਰਨੇ ਪੁਰਨੇ ਲਿਬੜੇ ਆ।
ਤੇ ਤੇਰਾ ਵੀ ਪਰਨਾ ਖੁੱਲ ਗਿਆ।
ਮੇਰਾ ਖੋਲੀ ਆ, ਮੇਰਾ ਰਾਤ ਆ ਬੜੀ।
ਜਕਾਰਾ ਦੇ ਵਿੱਚ ਆਇਆ ਹੀ ਨਹੀਂ। ਉਹ ਕੀ ਹੋ ਗਿਆ?
ਜਕਾਰਾ ਤੇ ਆਇਆ ਨਹੀਂ ਬਲੌਗ ਦੇ ਵਿੱਚ, ਜੇ ਤੂੰ ਛੱਡ ਦੇ ਜਕਾਰਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹ ਸਾਡਾ।